ਲਾਇਆ ਗਿਆ ਹੈ ਤੇ ਕਿਹਨਾਂ ਵੱਲੋਂ ਲਾਇਆ ਗਿਆ ਤੇ ਕਿਸ ਮੰਗਾਂ ਨੂੰ ਲੈ ਕੇ ਲਾਇਆ?
ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਿਰੋਜ਼ਪੁਰ ਦੀ ਸਮੁੱਚੀ ਜਥੇਬੰਦੀ ਵੱਲੋਂ ਅੱਜ ਜਿਹੜਾ ਧਰਨਾ ਲਾਇਆ ਗਿਆ ਹੈ, ਜਿਹੜੇ ਡੀਜ਼ਲ ਦੇ ਰੇਟ, ਵੈਟ ਵਧਾਇਆ ਗਿਆ ਹੈ ਡੀਜ਼ਲ ਪੈਟਰੋਲ ਦੇ ਉੱਤੇ, ਬੱਸਾਂ ਦਾ ਕਿਰਾਇਆ ਵਧਾਇਆ ਗਿਆ ਹੈ, ਬਿਜਲੀ ਦੀ ਸਬਸਿਡੀ ਖਤਮ ਕੀਤੀ ਗਈ ਹੈ ਔਰ ਪੰਜਾਬ ਦੇ ਵਿੱਚ ਜਿਹੜੀ ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਦਿਨ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਉਹਦੇ ਖਿਲਾਫ ਅੱਜ ਜਿਹੜਾ ਇਹ ਰੋਸ ਮੁਜ਼ਾਹਰਾ ਜਿਹੜਾ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਕੀ ਅਹ, ਸੰਦੇਸ਼ ਦੇਣਾ ਚਾਹੋਗੇ ਦੂਜੀਆਂ ਸਰਕਾਰਾਂ ਨੂੰ ਕਿ ਜਿਹੜਾ ਅਕਾਲੀ ਦਲ ਬਾਦਲ ਨੇ ਇਹੋ ਜਿਹਾ ਕੀ ਕੀਤਾ ਜਿਹੜਾ ਦੂਜੀਆਂ ਸਰਕਾਰਾਂ ਵੱਲੋਂ ਨਹੀਂ ਕੀਤਾ ਗਿਆ ਤੇ ਇਹਨਾਂ ਨੂੰ?
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਡੀਜ਼ਲ ਦਾ ਰੇਟ ਸਤਵੰਜਾ ਰੁਪਏ ਹੁੰਦਾ ਸੀਗਾ, ਜਿਹੜਾ ਅੱਜ ਅਠਾਸੀ ਰੁਪਏ ਹੋਇਆ ਪਿਆ ਜੀ। ਪੈਟਰੋਲ ਇਕਾਹਠ ਬਾਹਠ ਰੁਪਏ ਹੁੰਦਾ ਸੀ, ਜਿਹੜਾ ਅੱਜ ਸੌ ਰੁਪਏ ਹੋਇਆ ਪਿਆ। ਜਿਹੜੇ ਬਿਜਲੀ ਉਦੋਂ ਸਸਤੀ ਹੁੰਦੀ ਸੀ, ਪੰਜ ਸਾਢੇ ਪੰਜ ਰੁਪਏ ਯੂਨਿਟ ਹੁੰਦੀ, ਜਿਹੜੀ ਅੱਜ ਦਸ ਰੁਪਏ ਨੂੰ ਪਹੁੰਚੀ ਪਈ ਹੈ। ਸਰਕਾਰਾਂ ਫਜ਼ੂਲ ਖਰਚੀ ਕਰਕੇ ਬੇਲੋੜਾ ਬੋਝ ਜਿਹੜਾ ਪੰਜਾਬ ਦੀ ਆਮ ਜਨਤਾ ਦੇ ਉੱਤੇ ਪਾ ਰਹੀਆਂ। ਇਹ ਜਿਹੜਾ ਬਦਲਾਅ ਦੇ ਨਾਂ ਦੇ ਉੱਤੇ ਸਰਕਾਰ ਲਿਆਂਦੀ ਸੀ ਇਹਨਾਂ ਨੇ, ਅੱਜ ਬਦਲਾਅ ਤੁਹਾਡੇ ਸਾਹਮਣੇ ਹੈ। ਜਿਹੜਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅੱਜ ਅੱਜ ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਹੈ, ਕਿਸ ਤਰ੍ਹਾਂ ਸਿਕਿਉਰਿਟੀ ਸੀਐਮ ਦੇ ਪਰਿਵਾਰ ਨਾਲ, ਉਹਦੇ ਲੀਡਰਾਂ ਨਾਲ ਚੱਲ ਰਹੀ ਹੈ ਔਰ ਸਾਰੀ ਪੁਲਿਸ ਉਹਨਾਂ ਦੀ ਅੱਜ ਸਿਕਿਉਰਿਟੀ ਦੇ ਵਿੱਚ ਲੱਗੀ ਹੈ ਪੰਜਾਬ ਦੀ। ਔਰ ਪੰਜਾਬ ਦੇ ਵਿੱਚ ਨਿੱਤ ਦਿਹਾੜੇ ਲੁੱਟਾਂ ਖੋਹਾਂ, ਕਤਲ ਹੋ ਰਹੇ ਆ, ਜਿਹੜੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਹੈ ਜਿਹੜੀ ਕਰਨ ਦੇ ਵਿੱਚ ਪੁਲਿਸ ਹੈ ਜਿਹੜੀ ਨਾਕਾਮ ਹੈ, ਪੰਜਾਬ ਸਰਕਾਰ ਜਿਹੜੀ ਨਾਕਾਮ ਆ।
ਠੀਕ ਹੈ।